ਮਾਲਵਿੰਦਰ ਕੰਗ ਜੀ ਆਪਣੇ ਨਾਲ ਜਵਾਨ ਕਰਕੇ ਗਿਆ ਸੀ
ਜੀ
ਵੀ ਅਸੀਂ ਲੋੜ ਪਈ ਸਰਕਾਰ ਵੀ ਸਾਡੀ ਦਿੱਲੀ ਜਾ ਕੇ ਧਰਨੇ ਤੇ ਬੈਠੂਗੀ, ਮੁੱਖ ਮੰਤਰੀ ਵੀ ਜਾਊਗਾ, ਸਾਰੇ ਸਾਡੇ ਐਮਪੀ ਐਮਐਲਏ ਜਿੰਨੇ ਵੀ ਰਾਜ ਸਭਾ ਮੈਂਬਰ ਨੇ ਸਾਰੇ ਉੱਥੇ ਜਾ ਕੇ ਅਸੀਂ ਕੋਸ਼ਿਸ਼ ਗੱਡ ਕੇ ਕਰਾਂਗੇ, ਸਾਡਾ ਵੀ ਕਹਿੰਦਾ ਫਰਜ਼ ਬਣਦਾ, ਪਰ ਉਹ ਜ਼ੀਰੋ ਨਿਕਲੇ ਜੀ, ਜ਼ੀਰੋ ਬਿਲਕੁਲ। ਦੇਖੋ ਵਿਰੋਧੀ ਧਿਰ ਹੈ, ਉਹਨਾਂ ਦਾ ਇੱਕ ਨੁਮਾਇੰਦਾ ਵੀ ਆ ਕੇ ਉਰੇ ਕਦੇ ਫੋਨ ਤੱਕ ਨਹੀਂ ਆਇਆ, ਉਹਨਾਂ ਦਾ ਬਹੁਤ ਦੂਰ ਦੀ ਗੱਲ ਹੈ,
ਅਕਾਲੀ ਦਲ,
ਬਿਲਕੁਲ ਨਹੀਂ ਜੀ,
ਸ਼੍ਰੋਮਣੀ ਕਮੇਟੀ,
ਬਿਲਕੁਲ ਜ਼ੀਰੋ ਜੀ।
ਫਿਰ ਤੁਹਾਨੂੰ ਕੋਈ ਉਮੀਦ ਹੈ ਵੀ ਜੇ ਜਿਹੜੀ ਮੰਗ ਜਦੋਂ ਤੁਹਾਨੂੰ ਪਤਾ ਵੀ ਤੁਹਾਡਾ ਸਾਥ ਕੋਈ ਨਹੀਂ ਦੇ ਰਿਹਾ, ਫਿਰ ਤੁਹਾਨੂੰ ਨਹੀਂ ਲੱਗਦਾ ਵੀ ਬਿਨ ਗਾਹਕ ਗੁਣ ਵੇਚੀਐ ਤੋ ਗੁਣ ਸਹਿਗੋ ਜਾਏ, ਵੀ ਜਦੋਂ ਤੁਹਾਡੀ ਗੱਲ ਕੋਈ ਸੁਣ ਨਹੀਂ ਰਿਹਾ ਫਿਰ ਤੁਸੀਂ ਸੁਣਾ ਕਿਹਨੂੰ ਰਹੇ ਹੋ?
ਗਿਆਰਾਂ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੱਡਾ ਇਕੱਠ ਪੰਥਕ ਰੱਖਿਆ ਗਿਆ, ਸੁਨੇਹੇ ਸਾਰਿਆਂ ਕੋਲ ਪਹੁੰਚਾਏ ਗਏ ਨੇ। ਤਾਂ ਉਸ ਗਿਆਰਾਂ ਤਰੀਕ ਨੂੰ ਬਾਈ ਜੀ ਆਪਾਂ ਆਰ ਪਾਰ ਦਾ ਐਲਾਨ ਕਰਨ ਜਾ ਰਹੇ ਹਾਂ। ਜਾਂ ਆਪਣੀ ਜਿੱਤ ਨਹੀਂ, ਜਾਂ ਤਾਂ ਆਪਣੀ ਜਿੰਦ ਨਹੀਂ ਕਰਾਂਗੇ, ਤਕੜਾ ਐਕਸ਼ਨ ਲਵਾਂਗੇ ਜਿਹਦੇ ਵਿੱਚ ਸਰਕਾਰਾਂ ਦੇ ਪੈਰਾਂ ਥੱਲੇ ਅੱਗ ਮਚਾ ਦਾਂਗੇ।
ਉਹ ਕੀ ਹੈ ਜੀ? ਉਹ ਉਹ ਜਿਹੜਾ ਡਿਸਕਲੋਜ਼ ਨਹੀਂ ਕਰ ਸਕਦੇ ਤੁਸੀਂ?
ਬਿਲਕੁਲ ਨਹੀਂ ਜੀ।
ਜਦੋਂ ਤੁਸੀਂ ਪੰਜ ਸਿੰਘ ਸਾਹਿਬਾਨ ਦੇ ਨਾਲ ਪ੍ਰੋਮਿਸ ਕੀਤਾ, ਵਾਅਦਾ ਕੀਤਾ ਹੈ ਵੀ ਅਸੀਂ ਕੋਈ ਵੀ ਕੰਮ ਅਜਿਹਾ ਨਹੀਂ ਕਰਾਂਗੇ।
ਮੇਰੀ ਪੰਜ ਸਿੰਘ ਸਾਹਿਬਾਨਾਂ ਨਾਲ ਇਹ ਗੱਲ ਹੋਈ ਸੀ ਵੀ ਮੈਂ ਗੋਲੀ ਨਹੀਂ ਮਾਰੂੰਗਾ ਆਪਣੇ ਆਪ ਨੂੰ, ਠੀਕ ਹੈ ਜੀ। ਬਾਕੀ ਜੋ ਮੈਨੂੰ ਰਸਤਾ ਲੱਭਿਆ, ਜੋ ਗੁਰੂ ਨੇ ਮੈਨੂੰ ਰਸਤਾ ਦਿਖਾਇਆ, ਉਹ ਮੈਂ ਅਪਣਾਊਂਗਾ। ਲੋਕਾਂ ਨੂੰ ਨੈਗੇਟਿਵਿਟੀ ਕੀ ਫੈਲਾਈ ਜਾ ਰਹੀ ਹੈ ਵੱਡੇ ਲੈਵਲ ਤੇ ਵੀ ਜਿਹੜਾ ਟਾਵਰ ਤੇ ਸਿੰਘ ਚੜ੍ਹਿਆ ਸੀ ਉਹ ਥੱਲੇ ਉਤਰ ਗਿਆ।
ਅੱਛਾ, ਇਹ ਵੀ ਸੋਸ਼ਲ ਮੀਡੀਆ ਤੇ ਆ ਰਿਹਾ।
ਬਿਲਕੁਲ ਜੀ ਬਿਲਕੁਲ। ਨਾਲ ਇਹ ਵੀ ਬਦਨਾਮ ਕੀਤਾ ਜਾ ਰਿਹਾ ਵੀ ਕਰੋੜਾਂ ਰੁਪਇਆ ਲੈ ਕੇ ਉਤਰਿਆ। ਫਿਰ ਇੱਕ ਨੈਗੇਟਿਵਿਟੀ ਹੋਰ ਫੈਲਾਈ ਜਾ ਰਹੀ ਹੈ, ਜਿਹੜੇ ਸਾਡੇ ਨੇੜੇ ਤੇੜੇ ਪਿੰਡ ਨੇ ਉਰੇ ਸਮਾਣੇ ਸ਼ਹਿਰ ਦੇ ਵਿੱਚ, ਵੀ ਇਹ ਸ਼ਾਮ ਨੂੰ ਰੋਜ਼ ਉਤਰਦਾ, ਸਵੇਰੇ ਚੜ੍ਹ ਜਾਂਦਾ। ਖਾਲਸਾ ਜੀ ਬਹੁਤ ਜ਼ਿਆਦਾ ਸਰਕਾਰ ਇਹਨੂੰ ਦੱਬਣਾ ਚਾਹੁੰਦੀ ਹੈ, ਇਸ ਮੋਰਚੇ ਨੂੰ ਹਾਈਲਾਈਟ ਕਰਨਾ ਨਹੀਂ ਚਾਹੁੰਦੀ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅਸੀਂ ਇੱਕ ਕਹਾਵਤ ਆਮ ਸੁਣਦੇ ਹਾਂ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਹਰ ਵੇਲੇ ਕੋਈ ਨਾ ਕੋਈ ਜਿਹੜੀ ਮਹਿਮ ਹੈ ਜਾਂ ਕੋਈ ਨਾ ਕੋਈ ਜਿਹੜਾ ਮਸਲਾ ਹੈ ਉਹ ਪੰਜਾਬੀਆਂ ਦੇ ਗਲ ਪਿਆ ਹੀ ਰਹਿੰਦਾ। ਜਿੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਆ, ਉੱਥੇ ਸ਼੍ਰੋਮਣੀ ਕਮੇਟੀ ਦਾ ਮਸਲਾ ਹੋਵੇ, ਉੱਥੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਭਾਈ ਗੁਰਜੀਤ ਸਿੰਘ ਜੀ ਉਸ ਸਮਾਣੇ ਦੇ ਇੱਕ ਟਾਵਰ ਦੇ ਉੱਤੇ ਚੜ੍ਹੇ ਹੋਏ ਆ, ਬਹੁਤ ਲੰਮੇ ਸਮੇਂ ਤੋਂ ਹੈ ਸੰਘਰਸ਼ ਕਰ ਰਹੇ ਹੈ ਤੇ ਉਹਨਾਂ ਦੀ ਜਿਹੜੀ ਮੰਗ ਹੈ ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ। ਅੱਜ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ ਜੀ, punjabi lok channel 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਸਾਹਿਬ ਜੀ, ਕੀ ਹਾਲ ਚਾਲ ਹੈ?
ਆ ਗੁਰੂ ਦੀ ਕਿਰਪਾ ਜੀ, ਚੜ੍ਹਦੀ ਕਲਾ।
ਹੁਣ ਕੀ ਮਸਲਾ ਹੈ?
ਬਾ ਮਸਲਾ ਤਾਂ ਜੀ ਆਪਾਂ ਤਾਂ ਗੁਰੂ ਦੀ ਜਿਹੜੀ ਡਿਊਟੀ ਲਾਈ ਹੋਈ ਹੈ ਗੁਰੂ ਸਾਹਿਬ ਦੀ, ਉਹ ਆਪਾਂ ਬੈਠੇ ਆ
ਜੀ? ਤੇ
ਤੇ ਜਿਹੜਾ ਜੀ ਉਹ ਗੁਰੂ ਗ੍ਰੰਥ ਸਾਹਿਬ ਦੀਆਂ ਬੇ ਬੇਅਦਬੀਆਂ ਰੋਕਣ ਤੇ ਸਖਤ ਕਾਨੂੰਨ ਬਣੇ, ਆਹ ਮਸਲਾ ਹੈ ਜੀ।
ਤੇ ਕੋਈ ਉਸ ਜਿਹੜੇ ਕਾਨੂੰਨ ਦੀ ਬਾਬਤ ਤੁਹਾਡੇ ਨਾਲ ਜਦੋਂ ਅਸੀਂ ਪਹਿਲੇ ਵੀ ਇੱਕ ਦੋ ਗੱਲਬਾਤ ਕਰ ਚੁੱਕੇ, ਕੋਈ ਉਸ ਦੇ ਵਿੱਚ ਕੋਈ ਅੱਗੇ ਕੇਸ ਵਧਿਆ, ਥੋੜੀ ਬਹੁਤੀ ਗੱਲਬਾਤ ਅੱਗੇ ਮਸਲਾ ਵਧਿਆ ਕਿ ਨਹੀਂ? ਕੁਝ ਨਹੀਂ ਹੋਇਆ
ਮਾਲਵਿੰਦਰ ਕੰਗ ਜੀ ਆਪਣੇ ਨਾਲ ਜਵਾਨ ਕਰਕੇ ਗਿਆ ਸੀ
ਜੀ
ਵੀ ਅਸੀਂ ਲੋੜ ਪਈ ਸਰਕਾਰ ਵੀ ਸਾਡੀ ਦਿੱਲੀ ਜਾ ਕੇ ਧਰਨੇ ਤੇ ਬੈਠੂਗੀ, ਮੁੱਖ ਮੰਤਰੀ ਵੀ ਜਾਊਗਾ, ਸਾਰੇ ਸਾਡੇ ਐਮਪੀ ਐਮਐਲਏ ਜਿੰਨੇ ਵੀ ਰਾਜ ਸਭਾ ਮੈਂਬਰ ਨੇ ਸਾਰੇ ਉੱਥੇ ਜਾ ਕੇ ਅਸੀਂ ਕੋਸ਼ਿਸ਼ ਗੱਡ ਕੇ ਕਰਾਂਗੇ, ਸਾਡਾ ਵੀ ਕਹਿੰਦਾ ਫਰਜ਼ ਬਣਦਾ, ਪਰ ਉਹ ਜ਼ੀਰੋ ਨਿਕਲੇ ਜੀ, ਜ਼ੀਰੋ ਬਿਲਕੁਲ। ਉਹਨਾਂ ਨੇ ਕੋਈ ਵੀ ਉਪਰਾਲਾ ਨਹੀਂ ਕੀਤਾ ਹੁਣ ਤੱਕ।
ਤੇ ਜਿਹੜੇ ਹੋਰ ਦੂਜੇ ਜਿਹੜੇ ਵਿਰੋਧੀ ਧਿਰ ਹੈ ਉਹਨਾਂ ਦੇ ਵਿੱਚੋਂ ਕੋਈ ਤੁਹਾਡੇ ਕੋਲ ਪਹੁੰਚਿਆ ਹੋਵੇ?
ਵਿਰੋਧੀ ਧਿਰ ਦਾ ਉਰੇ ਜੀ ਕਾਂਗਰਸ ਦੇਖੋ ਵਿਰੋਧੀ ਧਿਰ ਹੈ, ਉਹਨਾਂ ਦਾ ਇੱਕ ਨੁਮਾਇੰਦਾ ਵੀ ਆ ਕੇ ਉਰੇ ਕਦੇ ਫੋਨ ਤੱਕ ਨਹੀਂ ਆਇਆ, ਉਹਨਾਂ ਦਾ ਬਹੁਤ ਦੂਰ ਦੀ ਗੱਲ ਹੈ।
ਅਕਾਲੀ ਦਲ
ਬਿਲਕੁਲ ਨਹੀਂ ਜੀ, ਜ਼ੀਰੋ,
ਸ਼੍ਰੋਮਣੀ ਕਮੇਟੀ,
ਬਿਲਕੁਲ ਜ਼ੀਰੋ ਜੀ।
ਫਿਰ ਤੁਹਾਨੂੰ ਕੋਈ ਉਮੀਦ ਹੈ ਵੀ ਜੇ ਜਿਹੜੀ ਮੰਗ ਜਦੋਂ ਤੁਹਾਨੂੰ ਪਤਾ ਵੀ ਤੁਹਾਡਾ ਸਾਥ ਕੋਈ ਨਹੀਂ ਦੇ ਰਿਹਾ, ਫਿਰ ਤੁਹਾਨੂੰ ਨਹੀਂ ਲੱਗਦਾ ਵੀ ਬਿਨ ਗਾਹਕ ਗੁਣ ਵੇਚੀਐ ਤੋ ਗੁਣ ਸਹਿਗੋ ਜਾਏ, ਵੀ ਜਦੋਂ ਤੁਹਾਡੀ ਗੱਲ ਕੋਈ ਸੁਣ ਨਹੀਂ ਰਿਹਾ ਫਿਰ ਤੁਸੀਂ ਸੁਣਾ ਕਿਹਨੂੰ ਰਹੇ ਹੋ?
ਮੇਰਾ ਗਾਹਕ ਬਹੁਤ ਮਹਾਨ ਹੈ ਜੀ, ਬਾਜਾਂ ਵਾਲਾ ਪਿਤਾ, ਮੈਂ ਉਹਨਾਂ ਦੇ ਚਰਨਾਂ 'ਚ ਬੈਠਿਆ, ਮੈਂ ਆਪਣਾ ਆਪ ਉਹਨਾਂ ਨੂੰ ਵੇਚਣਾ, ਇਹ ਦੋਗਲੇ ਲੋਕਾਂ ਨੂੰ ਨਹੀਂ ਵੇਚਣਾ।
ਫਿਰ ਜਦੋਂ ਤੁਹਾਡੀ ਗੱਲ ਸੁਣਦੇ ਨਹੀਂ ਆ ਤੇ ਤੁਹਾਡਾ ਨੈਕਸਟ ਜਿਹੜਾ ਹੈਗਾ ਤੁਸੀਂ ਕੀ ਸੋਚਦੇ ਵੀ ਇਸ ਮਸਲੇ ਨੂੰ ਜਿਹੜੀ ਤੁਹਾਡੀ ਮੰਗ ਹੈ?
ਆਉਣ ਗਿਆਰਾਂ ਤਰੀਕ ਨੂੰ ਬਾਈ ਜੀ,
ਹਾਂਜੀ,
ਗਿਆਰਾਂ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੱਡਾ ਇਕੱਠ ਪੰਥਕ ਰੱਖਿਆ ਗਿਆ, ਸੁਨੇਹੇ ਸਾਰਿਆਂ ਕੋਲ ਪਹੁੰਚਾਏ ਗਏ ਨੇ।
ਜੀ।
ਸਾਰਿਆਂ ਨੇ ਇਹ ਗੱਲ ਕਹੀ ਹੈ ਵੀ ਹਾਂ ਇਹ ਸਾਰੇ ਸਿੱਖ ਪੰਥ ਦੀ ਮੰਗ ਹੈ, ਅਸੀਂ ਗੱਡ ਕੇ ਸਾਥ ਦੇਵਾਂਗੇ। ਤਾਂ ਉਸ ਗਿਆਰਾਂ ਤਰੀਕ ਨੂੰ ਬਾਈ ਜੀ ਆਪਾਂ ਆਰ ਪਾਰ ਦਾ ਐਲਾਨ ਕਰਨ ਜਾ ਰਹੇ ਹਾਂ।
ਜੇ ਸਿੱਖ ਸੰਗਤ, ਸੰਪਰਦਾਵਾਂ, ਜਥੇਦਾਰ, ਸ਼੍ਰੋਮਣੀ ਕਮੇਟੀ ਜਾਂ ਵਿਰੋਧੀ ਧਿਰ ਵਾਲੇ ਸਾਰੇ ਸਾਥ ਦੇ ਦੇਣਗੇ, ਉਹਨਾਂ ਦਾ welcome ਹੈ, ਉਹਨਾਂ ਦਾ ਧੰਨਵਾਦ ਹੈ। ਨਹੀਂ ਸਾਥ ਦੇਣਗੇ ਤਾਂ ਉਹ ਗੁਰੂ ਰਾਖਾ ਆਪੇ ਕਰੂਗਾ ਸਭ। ਉਹ ਕਰਨਹਾਰ ਹੈ, ਕਰਨਾ ਉਹਨੇ ਹੈ, ਆਪੇ ਕਰ ਲੂਗਾ ਬਾਜਾਂ ਵਾਲਾ ਪਿਤਾ। ਉਹ ਦੇਖ ਰਿਹਾ ਕਿਹੜੇ ਮੇਰੇ ਆਪਣੇ ਨੇ, ਕਿਹੜੇ ਬਗਾਨੇ ਨੇ, ਕਿਹੜੇ ਦੋਗਲੇ ਨੇ, ਉਹ ਆਪੇ ਦੇਖ ਲੂਗਾ।
ਜਦੋਂ ਜਦੋਂ ਤੁਸੀਂ ਇਹ ਕਹਿ ਰਹੇ ਹੋ ਵੀ ਉਸ ਤੇ ਭਰੋਸਾ ਰੱਖਦੇ ਹੋ, ਫਿਰ ਤੁਹਾਨੂੰ ਨਹੀਂ ਲੱਗਦਾ ਵੀ ਜੇ ਅਸੀਂ ਇਸ ਸੰਘਰਸ਼ ਦਾ ਕੋਈ ਰੂਪ ਰੇਖਾ ਥੋੜੀ ਬਦਲੀ ਜਾਵੇ?
ਰੂਪਰੇਖਾ ਕਿਵੇਂ ਬਦਲੀ ਹੈ ਜੀ, ਦੱਸੋ?
ਤੁਸੀਂ ਆਪ ਦੇਖੋ ਵੀ ਜਦੋਂ ਤੁਹਾਨੂੰ ਦੋ ਤਿੰਨ ਮਹੀਨੇ ਹੋ ਗਏ ਇਸ ਜਗ੍ਹਾ ਤੇ ਬੈਠਿਆਂ ਨੂੰ, ਤੁਹਾਡੀ ਗੱਲ ਜਿਹੜੀ ਗੱਲ ਜਾਣੀ ਚਾਹੀਦੀ ਜਿਸ ਰੂਪ ਦੇ ਵਿੱਚ ਨਹੀਂ ਸੁਣਾਈ ਦਿੱਤੀ ਜਾ ਰਹੀ, ਤੇ ਤੁਹਾਨੂੰ ਫਿਰ ਇਸ ਦਾ ਜਿਹੜਾ ਕੋਈ ਨੀਤੀ ਹੋਰ ਚੇਂਜ ਕਰ ਲੈਣੀ ਚਾਹੀਦੀ ਹੈ, ਤੁਹਾਨੂੰ ਨੀਚੇ ਆ ਕੇ ਮੈਦਾਨ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ।
ਭਾਈ ਜੀ, ਮੈਦਾਨ ਤੇ ਤਾਂ ਇੱਕ ਦਿਨ ਵੀ ਇਹਨਾਂ ਨੇ ਥੱਲੇ ਕੋਈ ਗੱਲ ਨਹੀਂ ਕਰਨ ਦੇਣੀ। ਹਰਪਾਲ ਸਿੰਘ ਜੀ, ਆਪਾਂ ਸਮਝੋ ਇਸ ਗੱਲ ਨੂੰ।
ਤੁਹਾਨੂੰ ਕੋਈ ਡਰ ਹੈ? ਤੁਹਾਨੂੰ ਕੋਈ ਡਰ ਹੈ?
ਮੈਨੂੰ ਕਾਹਦਾ ਡਰ ਹੈ ਜੀ? ਜੇ ਮੈਂ ਡਰਨ ਵਾਲਾ ਹੁੰਦਾ ਉਰੇ ਬਹਿੰਦਾ ਮੈਂ?
ਨਹੀਂ, ਫਿਰ ਤੁਸੀਂ ਕਹਿੰਦੇ ਮੈਨੂੰ ਇੱਕ ਦਿਨ ਵੀ
ਪਰ ਜਿਹੜਾ ਮੇਰਾ ਮਕਸਦ ਹੈ ਜਿਹੜਾ ਮੇਰਾ ਮਕਸਦ ਹੈ ਉਹ ਇਹ ਹੈ ਵੀ ਮੈਂ ਆਪਣੀ ਕੌਮ ਨੂੰ ਜਗਾ ਸਕਾਂ। ਜੋ ਗੁਰੂ ਨੇ ਮੇਰੀ ਡਿਊਟੀ ਲਾਈ ਹੈ, ਮੈਂ ਉਹ ਨਿਭਾ ਰਿਹਾ।
ਜੀ।
ਪਰ ਜੇ ਹੁਣ ਕੌਮ ਹੈ ਗੂੜ੍ਹੀ ਨੀਂਦ ਸੁੱਤੀ ਪਈ ਆ, ਉਹਦੇ ਵਿੱਚ ਮੇਰਾ ਬਸ ਨਹੀਂ ਨਾ ਕੋਈ ਚੱਲਦਾ। ਉਹ ਬਾਜਾਂ ਵਾਲੇ ਪਿਤਾ ਜੀ ਆਪੇ ਦੇਖਣਗੇ।
ਫਿਰ ਇਹ ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਵੀ ਸਾਨੂੰ ਕੋਈ ਇਸ ਦੀ ਫਿਰ ਜਿਹੜੇ ਤੁਹਾਡੇ ਸਲਾਹਕਾਰ ਹੈਗੇ ਆ ਜਾਂ ਜਿਹੜੀ ਸੰਗਤ ਤੁਹਾਨੂੰ ਮਿਲਣ ਆ ਰਹੀ ਹੈ, ਉਹ ਤੁਹਾਨੂੰ ਸਲਾਹ ਕੀ ਦੇ ਰਹੇ ਆ, ਉਹ ਕਹਿੰਦੇ ਕੀ ਹੈ?
ਦੇਖੋ ਜੀ, ਮੈਨੂੰ ਸਾਰੀ ਸੰਗਤ ਇਹੀ ਕਹਿ ਰਹੀ ਹੈ ਵੀ ਦੇਖੋ, ਜਿਹੜਾ ਤੁਹਾਡਾ ਉਪਰਾਲਾ ਹੈ ਉਹ ਬਹੁਤ ਹੀ ਵਧੀਆ। ਜੇ ਇਹੀ ਉਪਰਾਲਾ ਥੱਲੇ ਕਰਿਆ ਹੁੰਦਾ, ਅੱਜ ਨੂੰ ਤੁਸੀਂ ਜੇਲ੍ਹ ਚ ਹੁੰਦੇ ਜਾਂ ਕਿਤੇ ਤੁਹਾਨੂੰ ਘਰੇ ਨਜ਼ਰਬੰਦ ਕਰ ਦਿੰਦੇ ਇਹ ਬਿਠਾ ਕੇ। ਉਪਰਾਲਾ ਨਹੀਂ ਚਾਹੁੰਦੀ ਸਰਕਾਰ ਕੋਈ ਆਪਣੇ ਗੁਰੂ ਦੀ ਗੱਲ ਕਰੇ। ਜੇ ਚਾਹੁੰਦੀ ਸਰਕਾਰ ਕਾਨੂੰਨ ਬਣਾਉਣਾ ਤਾਂ ਹੁਣ ਤੱਕ ਬਣ ਜਾਣਾ ਸੀ, ਮੈਨੂੰ ਇੱਥੇ ਬੈਠਣ ਦੀ ਵੀ ਲੋੜ ਨਹੀਂ ਪੈਣੀ ਸੀ।
ਜੀ। ਕਿੰਨਾ ਕਿੰਨਾ ਲੰਬਾ, ਕਿੰਨੇ ਕੁ ਲੰਬੇ ਤੱਕ ਜਾ ਸਕਦਾ ਇਹ ਸੰਘਰਸ਼ ਤੁਹਾਡਾ ਜਿਹੜਾ ਹੈਗਾ?
ਤਾਂ ਇਹ ਤਾਂ ਬਾਈ ਜੀ ਹੁਣ ਜ਼ਿਆਦਾ ਟਾਈਮ ਨਹੀਂ ਜਾਊਗਾ, ਇੱਕ ਵੱਡਾ ਐਲਾਨ ਕਰਨ ਜਾ ਰਹੇ ਹਾਂ ਆਪਾਂ ਗਿਆਰਾਂ ਤਰੀਕ ਨੂੰ। ਜਾਂ ਆਪਣੀ ਜਿੰਦ ਨਹੀਂ, ਜਾਂ ਤਾਂ ਆਪਣੀ ਜਿੰਦ ਨਹੀਂ, ਜਾਂ ਫਿਰ ਕਾਨੂੰਨ ਬਣੂਗਾ, ਬਸ ਇੱਕ ਪਾਸਾ ਕਰਾਂਗੇ।
ਉਹ ਕੀ ਹੈ ਜੀ? ਨਹੀਂ, ਤੁਹਾਡੀ ਜਿੰਦ ਦਾ ਮਤਲਬ ਤੁਸੀਂ ਇਹਨੂੰ ਕੀ ਲੈ ਕੀ ਮੈਂ ਕਹਿ ਰਹੇ ਹੋ?
ਬਸ ਤੁਹਾਨੂੰ ਗਿਆਰਾਂ ਤਰੀਕ ਨੂੰ ਪਤਾ ਲੱਗੂਗਾ ਜੀ। ਹਜੇ ਆਪਾਂ
ਨਹੀਂ, ਜਦੋਂ ਤੁਸੀਂ ਪੰਜ ਸਿੰਘ ਸਾਹਿਬਾਨ ਦੇ ਨਾਲ ਪ੍ਰੋਮਿਸ ਕੀਤਾ, ਵਾਅਦਾ ਕੀਤਾ ਹੈ ਵੀ ਅਸੀਂ ਕੋਈ ਵੀ ਕੰਮ ਅਜਿਹਾ ਨਹੀਂ ਕਰਾਂਗੇ, ਫਿਰ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਪੰਜਾਂ ਦੇ ਸਨਮੁਖ ਹੋ ਕੇ ਮਨਮੁਖ ਹੋਵੋਗੇ?
ਛੋੜੋ ਜੀ, ਛੋੜੋ ਜੀ ਗੱਲ। ਮੇਰੀ ਪੰਜ ਸਿੰਘ ਸਾਹਿਬਾਨਾਂ ਨਾਲ ਇਹ ਗੱਲ ਹੋਈ ਸੀ ਵੀ ਮੈਂ ਗੋਲੀ ਨਹੀਂ ਮਾਰੂੰਗਾ ਆਪਣੇ ਆਪ ਨੂੰ।
ਠੀਕ ਹੈ ਜੀ। ਬਾਕੀ ਜੋ ਮੈਨੂੰ ਰਸਤਾ ਲੱਭਿਆ, ਜੋ ਗੁਰੂ ਨੇ ਮੈਨੂੰ ਰਸਤਾ ਦਿਖਾਇਆ, ਉਹ ਮੈਂ ਅਪਣਾਊਂਗਾ।
ਗੁਰੂ ਤਾਂ ਇਹ ਕਹਿ ਰਿਹਾ, ਇਹ ਪੁਰਜਾ ਪੁਰਜਾ ਕੱਟ ਮਰਿਆ ਕਬੂ ਨਾ ਛੱਡਿਆ ਖੇਤ, ਵੀ ਮੋਰਚਾ ਨਹੀਂ ਛੱਡਣਾ, ਤੇ ਤੁਸੀਂ ਮੋਰਚਾ ਛੱਡ ਕੇ ਨਹੀਂ, ਫਿਰ ਤੁਸੀਂ ਇਹ ਗੱਲ ਕਿਉਂ ਕਹਿੰਦੇ ਹੋ ਵੀ ਮੈਂ ਗੋਲੀ ਨਹੀਂ ਮਾਰੂ, ਹੋਰ ਕੁਝ ਕਰੂੰਗਾ?
ਨਹੀਂ ਛੱਡ ਰਹੇ ਜੀ ਭਰਾ ਬੈਠੇ।
ਨੈਚੁਰਲੀ ਹੈ ਤਾਂ ਤੁਹਾਡੀ ਉਸ ਜੇ ਦੇਖੋ
ਭਾਈ ਹਰਪਾਲ ਸਿੰਘ ਜੀ, ਦੇਖੋ ਬੇਨਤੀ ਸਮਝੋ ਜੀ, ਜੇ ਹੁਣ ਅਸੀਂ ਆਪਣੇ ਗੁਰੂ ਨੂੰ ਪਿਆਰ ਕਰਦੇ ਹਾਂ, ਗੁਰਬਾਣੀ ਕੀ ਕਹਿ ਰਹੀ ਹੈ, ਗੁਰਬਾਣੀ ਦੇ ਹਿਸਾਬ ਨਾਲ ਆਪਾਂ ਚੱਲਾਂਗੇ, ਚਿੰਤਾ ਨਾ ਕਰੋ, ਜਿਵੇਂ ਗੁਰਬਾਣੀ ਕਹਿ ਰਹੀ ਹੈ ਉਸ ਹਿਸਾਬ ਨਾਲ ਹੀ ਚੱਲਾਂਗੇ। ਤੁਸੀਂ ਗਿਆਰਾਂ ਤਰੀਕ ਨੂੰ ਤੁਹਾਨੂੰ ਦੱਸਾਂਗੇ ਵੀਰ ਬਣ ਕੇ। ਹੁਣ ਤੁਸੀਂ ਸਾਰੇ ਆ ਮਤਲਬ ਅੰਦਰ ਦੀ ਗੱਲ ਨਾ ਬਾਹਰ ਕਢਾਓ, ਆਪਾਂ ਗਿਆਰਾਂ ਤਰੀਕ ਨੂੰ ਸੰਗਤ ਨੂੰ ਦੱਸਾਂਗੇ ਅਗਲਾ ਆਪਾਂ ਫੈਸਲਾ ਕੀ ਕਰਨ ਜਾ ਰਹੇ ਹਾਂ। ਉਹ ਗੁਰਬਾਣੀ ਦੇ ਹਿਸਾਬ ਨਾਲ ਹੋਊਗਾ, ਨਾ ਕਿ ਕੋਈ ਮੇਰੇ ਹਿਸਾਬ ਨਾਲ ਹੋਊਗਾ। ਉਹ ਬਾਜਾਂ ਵਾਲੇ ਪਿਤਾ ਦੇ ਥਾਪੜੇ ਦੇ ਨਾਲ ਹੋਊਗਾ, ਨਾ ਕਿ ਮੇਰੇ ਨਾਲ, ਮੇਰੇ ਹਿਸਾਬ ਨਾਲ ਹੋਊਗਾ। ਨਾ ਮੈਂ ਆਪਣੇ ਹਿਸਾਬ ਨਾਲ ਚੱਲ ਰਿਹਾ, ਨਾ ਚੱਲੂੰਗਾ। ਜੋ ਬਾਜਾਂ ਵਾਲੇ ਪਿਤਾ ਜੀ ਹੁਕਮ ਕਰਨਗੇ ਉਸ ਤੇ ਆਪਾਂ ਆਪਦੀ ਡਿਊਟੀ ਬਰਕਰਾਰ ਰੱਖਾਂਗੇ ਗੁਰੂ ਸਾਹਿਬ ਦੇ ਥਾਪੜੇ ਦੇ ਨਾਲ।
ਉਹ ਤੁਸੀਂ ਉਸ ਦਾ ਫੈਸਲਾ ਕਿਵੇਂ ਕਰੋਗੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਿੰਘ ਅਰਦਾਸ ਕਰਨਗੇ, ਗੁਰੂ ਸਾਹਿਬ ਜੋ ਹੁਕਮ ਦੇਣਗੇ ਤੁਸੀਂ ਅਨੁਸਾਰ ਚੱਲੋਗੇ?
ਵੀਰ ਜੀ ਤੁਹਾਨੂੰ ਗਿਆਰਾਂ ਤਰੀਕ ਨੂੰ ਗਿਆਰਾਂ ਤਰੀਕ ਨੂੰ ਤੁਹਾਨੂੰ ਪਤਾ ਲੱਗ ਜੂਗਾ, ਉਸ ਤੋਂ ਬਾਅਦ ਸਾਰੇ ਸਵਾਲ ਲੈ ਲਿਓ। ਇਹ ਗਿਆਰਾਂ ਤਰੀਕ ਤੱਕ ਗੁਪਤ ਰਹਿਣ ਦਿਓ, ਜੋ ਸੱਚੇ ਪਾਤਸ਼ਾਹੀ ਦਾ ਹੁਕਮ ਆਊਗਾ ਉਹ ਸਿਰ ਮੱਥੇ ਹੈ। ਗਿਆਰਾਂ ਤਰੀਕ ਨੂੰ ਤੁਹਾਨੂੰ ਦੱਸ ਦਾਂਗੇ, ਗਿਆਰਾਂ ਨੂੰ ਹੀ ਜੇ ਇੰਟਰਵਿਊ ਲੈ ਲਿਓ ਮੇਰੀ। ਪਰ ਹੁਣ ਜਿਹੜਾ ਹਾਲਾਤ ਬਣ ਰਹੇ ਨੇ, ਸੋਸ਼ਲ ਮੀਡੀਆ ਬਿਲਕੁਲ ਵੀ ਸਾਥ ਨਹੀਂ ਦੇ ਰਿਹਾ, ਕੋਈ ਵੀ ਚੈਨਲ,
ਜੀ।
ਠੀਕ ਹੈ ਨਾ ਜੀ। ਲੋਕਾਂ ਨੇ ਲੋਕਾਂ ਦੇ ਵੱਸ ਦੀ ਉਹ ਗੱਲ ਨਹੀਂ, ਲੋਕਾਂ ਨੂੰ ਨੈਗੇਟਿਵਿਟੀ ਕੀ ਫੈਲਾਈ ਜਾ ਰਹੀ ਹੈ ਵੱਡੇ ਲੈਵਲ ਤੇ ਵੀ ਜਿਹੜਾ ਟਾਵਰ ਤੇ ਸਿੰਘ ਚੜ੍ਹਿਆ ਸੀ ਉਹ ਥੱਲੇ ਉਤਰ ਗਿਆ।
ਅੱਛਾ, ਇਹ ਵੀ ਸੋਸ਼ਲ ਮੀਡੀਆ ਤੇ ਆ ਰਿਹਾ?
ਬਿਲਕੁਲ ਜੀ, ਬਿਲਕੁਲ। ਔਰ ਨਾਲ ਇਹ ਵੀ ਬਦਨਾਮ ਨਾਲ ਇਹ ਵੀ ਬਦਨਾਮ ਕੀਤਾ ਜਾ ਰਿਹਾ ਵੀ ਕਰੋੜਾਂ ਰੁਪਇਆ ਲੈ ਕੇ ਉਤਰਿਆ।
ਤੁਹਾਡਾ ਇਹ ਕਿਸੇ ਜਗ੍ਹਾ ਤੇ ਕੋਈ ਖਬਰ ਵਗੈਰਾ ਨਸ਼ਰ ਹੋਈ ਹੈ?
ਮੇਰੇ ਕੰਨਾਂ ਤੱਕ ਗੱਲਾਂ ਪਹੁੰਚ ਰਹੀਆਂ ਨੇ ਜੀ ਵੀ ਲੋਕ ਆ ਗੱਲਾਂ ਕਰ ਰਹੇ ਨੇ। ਫਿਰ ਇੱਕ ਨੈਗੇਟਿਵਿਟੀ ਹੋਰ ਫੈਲਾਈ ਜਾ ਰਹੀ ਹੈ, ਜਿਹੜੇ ਸਾਡੇ ਨੇੜੇ ਤੇੜੇ ਪਿੰਡ ਨੇ ਉਰੇ ਸਮਾਣੇ ਸ਼ਹਿਰ ਦੇ ਵਿੱਚ, ਵੀ ਇਹ ਸ਼ਾਮ ਨੂੰ ਰੋਜ਼ ਉਤਰਦਾ, ਸਵੇਰੇ ਚੜ ਜਾਂਦਾ।
ਤੇ ਜਿਹੜੇ ਤੁਹਾਡੇ ਕੋਲ ਵੀ ਤੁਹਾਡਾ ਆਪਣਾ ਨੈਚੁਰਲੀ ਹੈ ਵੀ ਤੁਸੀਂ ਵੀ ਲਾਈਵ ਹੁੰਦੇ ਰਹਿੰਦੇ ਹੋ, ਵੀ ਤੁਸੀਂ ਤੁਸੀਂ ਆਪਣਾ ਮੈਸੇਜ ਆਪ ਦਿਓ, ਸੋਸ਼ਲ ਮੀਡੀਆ ਦਾ ਕੰਟਰੋਲ ਕਿਸੇ ਦਾ ਹੈ ਨਹੀਂ, ਤੁਸੀਂ ਖੁੱਲੇ ਰੂਪ ਦੇ ਵਿੱਚ ਤੁਹਾਡੀ ਜਥੇ ਦਾ ਜਾਂ ਜਿਹੜੇ ਤੁਹਾਡੇ ਨਾਲ ਦੇ ਸਿੰਘ ਨੇ ਤੁਹਾਡੇ ਉਹ ਪ੍ਰਚਾਰ ਕਰਦੇ ਹੀ ਹੈ।
ਹਾਂਜੀ ਹਾਂਜੀ, ਉਹ ਤਾਂ ਜੀ ਪੂਰਾ ਜ਼ੋਰ ਲਾ ਰਹੇ ਨੇ, ਪਰ ਕੋਈ ਜਿਵੇਂ ਕਹਿੰਦੇ ਉਹਨਾਂ ਦੇ ਪੇਜਾਂ ਤੱਕ ਬਲੌਕ ਕੀਤੇ ਗਏ ਨੇ, ਬਿਲਕੁਲ ਵੀ ਨਹੀਂ। ਖਾਲਸਾ ਜੀ, ਬਹੁਤ ਜ਼ਿਆਦਾ ਸਰਕਾਰ ਇਹਨੂੰ ਦੱਬਣਾ ਚਾਹੁੰਦੀ ਹੈ, ਇਸ ਮੋਰਚੇ ਨੂੰ ਹਾਈਲਾਈਟ ਕਰਨਾ ਨਹੀਂ ਚਾਹੁੰਦੀ, ਕਿਉਂਕਿ ਉਹ ਇਸ ਮੁੱਦਿਆਂ ਤੇ ਸਰਕਾਰਾਂ ਬਣਾ ਚੁੱਕੇ।
ਜੀ।
ਉਹ ਚਾਹੁੰਦੇ ਨੇ ਵੀ ਅੱਗੇ ਵੀ ਲਾਹਾ ਲਈਏ ਅਸੀਂ ਇਸੇ ਮੁੱਦਿਆਂ ਤੇ। ਉਹ ਝੂਠਿਆਂ ਦਾ ਭਾਂਡਾ ਵਾਹਿਗੁਰੂ ਨੇ ਭੰਨਣਾ, ਉਹਨੇ ਆਪੇ ਭੰਨ ਦੇਣਾ। ਆਪਾਂ ਨੂੰ ਭਰੋਸਾ ਬਾਜਾਂ ਵਾਲੇ ਪਿਤਾ ਤੇ। ਇੱਥੇ ਵੀ ਤਾਂ ਗੁਰੂ ਸਾਹਿਬ ਨੇ ਬਿਠਾਇਆ ਬਾਈ ਜੀ, ਮੇਰੀ ਕੀ ਔਕਾਤ ਸੀ? ਤੁਸੀਂ ਆਪੇ ਸੋਚੋ, ਢਾਈ ਮਹੀਨੇ ਹੋ ਗਏ ਮੈਨੂੰ ਉਰੇ ਬੈਠੇ ਨੂੰ, ਪੈਂਤੀ ਦਿਨਾਂ ਤੋਂ ਮੈਂ ਇੱਕ ਟਾਈਮ ਪ੍ਰਸ਼ਾਦਾ ਛਕ ਰਿਹਾ,
ਜੀ।
ਫਿਰ ਵੀ ਇੰਨੀ ਚੜ੍ਹਦੀ ਕਲਾ। ਇਹ ਤਾਂ ਬਾਜਾਂ ਵਾਲੇ ਦੀ ਕਿਰਪਾ ਹੈ ਨਾ, ਮੇਰੀ ਕੀ ਔਕਾਤ ਹੈ ਬੈਠਣ ਦੀ।
ਪਰ ਜਿਹੜੇ ਤੁਹਾਡੇ ਨਾਲ ਦੇ ਸਾਥੀ ਹੈ, ਤੁਹਾਨੂੰ ਕੋਈ ਸਲਾਹ ਦਿੰਦੇ ਆ ਵੀ ਸਾਨੂੰ ਜਿਹੜੇ ਆਪਣੇ ਸੰਘਰਸ਼ ਦੀ ਹੈ ਕੋਈ ਨੀਤੀ ਜਾਂ ਰੂਪ ਰੇਖਾ ਚੇਂਜ ਕਰਨੀ ਚਾਹੀਦੀ ਆ?
ਦੇਖੋ ਵੀਰ ਜੀ, ਰੂਪਰੇਖਾ ਤਾਂ ਇਹੀ ਰਹੂਗੀ, ਦੂਜੀ ਰੂਪਰੇਖਾ ਨਹੀਂ ਬਦਲੀ ਜਾਊਗੀ, ਨਾ ਥੱਲੇ ਉਤਰੇ ਜਾਊਗਾ ਨਾ ਕੋਈ ਹੋਰ। ਆਉਣ ਵਾਲੇ ਦਿਨਾਂ ਦੇ ਵਿੱਚ ਗਿਆਰਾਂ ਤਰੀਕ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਵੀ ਅਸੀਂ ਰੂਪਰੇਖਾ ਕਿਹੜੀ ਅਪਣਾਉਣ ਜਾ ਰਹੇ ਹਾਂ। ਮੇਰੀ ਗੱਲ ਹੁੰਦੀ ਹੈ, ਮੇਰੇ ਨਾਲ ਦੇ ਸਿੰਘਾਂ ਨਾਲ ਵੀ ਗੱਲ ਹੁੰਦੀ ਹੈ, ਕਰਾਂਗੇ ਤਕੜਾ ਐਕਸ਼ਨ ਲਵਾਂਗੇ ਜਿਹਦੇ ਵਿੱਚ ਸਰਕਾਰਾਂ ਦੇ ਪੈਰਾਂ ਥੱਲੇ ਅੱਗ ਮਚਾ ਦਾਂਗੇ।
ਜੀ।
ਜੇ ਅਸੀਂ ਗੁਰੂ ਦੇ ਸਿੱਖਾਂ,
ਉਹ ਕੀ ਹੋਏਗਾ? ਉਹ ਉਹ ਜਿਹੜਾ ਡਿਸਕਲੋਜ਼ ਨਹੀਂ ਕਰ ਸਕਦੇ ਤੁਸੀਂ?
ਬਿਲਕੁਲ ਨਹੀਂ ਜੀ।
ਠੀਕ ਹੈ ਜੀ, ਅਸੀਂ ਤੁਹਾਡੀ ਚੜ੍ਹਦੀ ਕਲਾ ਦੇ ਵਾਸਤੇ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਤੁਹਾਨੂੰ ਤੁਹਾਡੇ ਮੋਰਚੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਤੁਸੀਂ ਜਿਸ
ਦੇਖੋ ਵੀਰ ਜੀ, ਜੇ ਗੁਰੂ ਦੀ ਜੇ ਗੁਰੂ ਦੀ ਮਾਨ ਸਨਮਾਨ ਗੁਰੂ ਦਾ ਕਾਇਮ ਹੈ ਤਾਂ ਆਪਾਂ ਜੀਵਤ ਹਾਂ। ਜੇ ਰੋਜ਼ ਗਲੀਆਂ ਨਾਲੀਆਂ ਦੇ ਵਿੱਚ ਸਾਡੇ ਗੁਰੂ ਦੇ ਅੰਗ ਪਾੜ ਕੇ ਖਿਲਾਰੇ ਜਾ ਰਹੇ ਨੇ, ਉਹ ਅਸੀਂ ਜੀਵਤ ਕਿੱਥੇ, ਅਸੀਂ ਮਰਿਆਂ ਤੋਂ ਵੀ ਪਰੇ ਹਾਂ। ਤਾਂ ਫਿਰ ਐਸੀ ਜ਼ਿੰਦਗੀ ਜਿਉਣ ਦਾ ਫਾਇਦਾ ਕੀ ਹੈ? ਲੜ ਕੇ ਮਰਾਂਗੇ, ਦੁਸ਼ਮਣਾਂ ਨੂੰ ਦੱਸਾਂਗੇ ਵੀ ਅਸੀਂ ਆਪਦੇ ਗੁਰੂ ਪਿੱਛੇ ਆਪਦਾ ਕਤਰਾ ਕਤਰਾ ਖੂਨ ਦਾ ਬਹਾਉਣ ਨਾਲ ਤਿਆਰ ਹਾਂ। ਤੂੰ ਲਾ ਲਾ ਜਿਹੜਾ ਜ਼ੋਰ ਲੱਗਦਾ, ਪਰ ਅਸੀਂ ਆਪਦੇ ਗੁਰੂ ਦੇ ਵਾਸਤੇ ਆਪਣਾ ਸਾਰਾ ਕੁਝ ਵਾਰਨ ਨੂੰ ਤਿਆਰ ਹਾਂ, ਪਿੱਛੇ ਨਹੀਂ ਮੁੜਾਂ।
ਭਾਈ ਗੁਰਜੀਤ ਸਿੰਘ ਜੀ, ਅਸੀਂ ਤੁਹਾਡੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ ਤੇ ਗੁਰੂ ਮਹਾਰਾਜ ਜਿਹੜਾ ਇਸ ਮਿਸ਼ਨ ਨੂੰ ਲੈ ਕੇ ਤੁਸੀਂ ਇਹ ਮੋਰਚਾ ਲਾਇਆ ਹੈ, ਤੁਹਾਡਾ ਇਹ ਮੋਰਚਾ ਸਫਲ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।